ਏਸੀ ਦੇ ਬਹਾਨੇ ਆਪਣੀ ਸਹੇਲੀ ਨੂੰ ਮਿਲਣ ਆਉਂਦਾ ਸੀਗਾ ਤੇ ਕੱਪੜੇ ਲਾਹ ਕੇ ਏਸੀ ਠੀਕ ਕਰਦਾ ਸੀ। ਤੇ ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਿਆ ਵੀ 2 ਸਾਲ ਹੋ ਗਏ ਇਹਨੂੰ ਆਉਂਦੇ ਨੂੰ, ਤੀਜੇ ਕੁ ਦਿਨ ਆਉਂਦਾ, ਬੁੜੀਆਂ ਨੂੰ ਝੱਗਾ ਚੱਕ ਕੇ ਵਿਖਾ ਦਿੰਦਾ ਵੀ ਮੇਰਾ ਕਰ ਲਓ ਜਿਹੜਾ ਕੁਝ ਹੁੰਦਾ ਤੁਹਾਡੇ ਤੋਂ, ਮੈਂ ਤੁਹਾਡੇ ਮਤਲਬ ਤੁਹਾਡੀ ਨਹੀਂ ਮੰਨਣੀ, ਮੇਰੇ ਪਿੱਛੇ ਤਾਂ ਮੇਰੀ ਮਸ਼ੂਕ ਦੇ ਹੱਥ ਆ, ਉਹ ਮੇਰੇ ਨਾਲ ਖੜੀ ਆ ਤੇ ਮੈਂ ਕਿਸੇ ਤੋਂ ਡਰਦਾ ਨਹੀਂ। ਅਜਿਹੀ ਖਬਰ ਆਈ ਹੈ, ਤੁਸੀਂ ਵੇਖੀ ਹੋਊਗੀ, ਵੀਡੀਓ ਬਾਹਲੀ ਵਾਇਰਲ ਹੋਈ ਹੈ, ਜਿਹੜਾ ਮੁੰਡਾ ਪਿੰਡ ਦੇ ਮੁੰਡਿਆਂ ਨੇ, ਪਿੰਡ ਦੇ ਗਵਾਂਢੀਆਂ ਨੇ ਫੜਿਆ, ਜਿਹੜਾ ਗਲੀ ਦੇ ਵਿੱਚ ਭੱਜਿਆ ਜਾਂਦਾ ਨੰਗਾ, ਤੇ ਉਸ ਨੂੰ ਅੱਜ ਚੱਕ ਲਿਆ ਗਿਆ ਤੇ ਉਹ ਕੈਮਰੇ ਮੂਹਰੇ ਵੀ ਆ ਰਿਹਾ ਵੀ ਕਹਿੰਦਾ ਮੇਰੀ ਕੋਈ ਗਲਤੀ ਨਹੀਂ ਸੀ, ਮੈਂ ਤਾਂ ਏਸੀ ਠੀਕ ਕਰਨ ਆਇਆ ਸੀ, ਮੈਨੂੰ ਗਰਮੀ ਲੱਗਦੀ ਸੀ, ਮੈਂ ਤਾਂ ਕਰਕੇ ਏਸੀ ਵਾਲੇ ਕਮਰੇ ਦੇ ਵਿੱਚ ਕੱਪੜੇ ਲਾਹ ਕੇ ਬੈਠਾ ਸੀ ਤੇ ਏਸੀ ਠੀਕ ਕਰੀ ਜਾਂਦਾ ਸੀ। ਮੈਨੂੰ ਇਹ ਦੱਸੋ ਵੀ ਪਿੰਡ ਦੇ ਵਿੱਚ ਕਿਸੇ ਦੇ ਘਰੇ ਕੋਈ ਵੀ ਮਕੈਨਿਕ ਆਉਂਦਾ, ਏਸੀ ਵਾਲਾ ਠੀਕ ਕਰਨ ਆਉਂਦਾ, ਉਹ ਕੱਪੜੇ ਲਾਹ ਕੇ ਚੀਜ਼ ਠੀਕ ਕਰਦਾ? ਅੱਜ ਸਾਰੀ ਗੱਲ ਪੁੱਛਾਂਗੇ ਵੀ ਕਿੰਨੀ ਤਸੱਲੀ ਕਰਾਈ ਉਹਦੀ, ਪਿੰਡ ਦੇ ਵਿੱਚ ਹਾਹਾਕਾਰ ਲਾਲਾ ਲਾਲਾ ਕਿਉਂ ਹੋ ਗਈ ਸੀਗੀ, ਕਿਉਂ ਕਹਿਣ ਲੱਗੇ ਸੀ ਭੱਜ ਗਿਆ, ਭੱਜ ਗਿਆ, ਭੱਜ ਗਿਆ। ਸਾਰੀ ਗੱਲ ਕਰਾਂਗੇ, ਸਾਰਾ ਮਸਲਾ ਕੀ ਆ। ਆਜੋ ਮਾੜਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਆ YouTube ਤੇ, Facebook ਤੇ, Instagram ਦੇ ਉੱਤੇ ਵੀ ਦੁਪਹਿਰੇ ਕਿਸੇ ਦੇ ਘਰੇ ਇਹ ਕੋਈ ਇਨਸਾਨ ਸੀ, ਉਹ ਦੁਪਹਿਰੇ ਕਿਸੇ ਦੇ ਘਰੇ ਨੰਗਾ ਨਿਕਲ ਕੇ ਭੱਜਦਾ ਉੱਥੋਂ, ਲੋਕ ਉਹਦੇ ਪਿੱਛੇ ਲੱਗ ਜਾਂਦੇ, ਗੁਆਂਢੀ ਉਹਦੇ ਪਿੱਛੇ ਲੱਗ ਜਾਂਦੇ ਆ। ਕਿਸੇ ਬੁੜੀ ਨੂੰ ਮਿਲਣ ਆਇਆ ਹੁੰਦਾ, ਕਿਸੇ ਜਨਾਨੀ ਨੂੰ ਮਿਲਣ ਆਇਆ ਹੁੰਦਾ ਉਹ। ਉਹ ਬੰਦਾ ਅੱਜ ਕੈਮਰੇ ਮੂਹਰੇ ਆਇਆ, ਸਾਰੀ ਗੱਲ ਪੁੱਛਾਂਗੇ ਵੀ ਗੱਲ ਕੀ ਬਾਤ ਕੀ ਹੋਈ ਸੀ, ਸਾਰਾ ਮਸਲਾ ਕੀ ਸੀ, ਕਰਨ ਕੀ ਆਇਆ ਸੀ, ਭੱਜਿਆ ਕਿਉਂ ਸੀ, ਪਿੰਡ ਦੇ ਲੋਕ ਕਿਉਂ ਉਹਦੇ ਪਿੱਛੇ ਭੱਜੇ ਸੀ, ਪਿੰਡ ਦਾ ਮੁੰਡਾ ਵੀ ਉਹਦੇ ਨਾਲ ਖੜਾ ਤੇ ਇਹ ਉਹ ਮੁੰਡਾ ਜਿਹੜਾ ਭੱਜਿਆ ਸੀ ਨੰਗਾ ਤੇ ਇਹ ਮੁੰਡੇ ਨੇ ਫੜਿਆ ਸੀਗਾ ਤੇ ਇਹ ਹੁਣ ਸਾਰੀ ਗੱਲ ਦੱਸੂਗਾ ਵੀ ਗੱਲਬਾਤ ਕੀ ਹੋਈ ਸੀ, ਸਾਰਾ ਮਸਲਾ ਕੀ ਸੀਗਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਗੱਲ ਕੀ ਹੋ ਗਈ ਸੀ ਬਾਈ ਜਦੋਂ ਤੂੰ ਇਹਦੇ ਪਿੱਛੇ ਭੱਜਿਆ ਸੀ ਤੂੰ?
ਹਾਂ, ਮੈਂ ਇਹਦੇ ਪਿੱਛੇ।
ਅੱਛਾ, ਕੀ ਗੱਲ ਕੀ ਹੋਈ ਸੀ?
ਇਹ ਗੱਲ ਬਈ ਇਹ ਜਿਹੜੇ ਸਾਡੇ ਨਾਲ ਦੇ ਘਰ ਦੇ ਗੁਆਂਢੀ ਆ ਨਾ, ਉਹ ਕਿਤੇ ਉਹਨਾਂ ਦੀਆਂ ਬੁੜੀਆਂ ਬੜੀਆਂ ਨੂੰ ਇਹਦੇ ਬਾਰੇ ਪਤਾ ਸੀ ਪਹਿਲਾਂ ਵੀ ਆਉਂਦਾ ਆਉਂਦਾ ਹੋਣਾ ਇਹ, ਤੇ ਉਹਨਾਂ ਨੇ ਕਿਤੇ ਮੰਨ ਲਾ ਵੀਡੀਓ ਵਾਡੀਓ ਬਣਾਗਾ ਤੇ ਗਏ ਨੂੰ ਇਹਨੂੰ ਘੱਟੋ ਘੱਟ 2-2.5 ਘੰਟੇ ਹੋ ਗਏ ਸੀ ਘਰੇ ਉਹਨਾਂ ਦੇ ਗਏ ਨੂੰ। ਘਰੇ ਕੋਈ ਹੈ ਨਹੀਂ ਸੀ, ਇਕੱਲੀ ਉਹ ਬੁੜੀ ਸੀ ਕੋਈ ਜਿਹੜੀ ਦੇ ਕੋਲ ਗਿਆ ਇਹ। ਤੇ ਉਹਨਾਂ ਨੇ ਜਦੋਂ ਸਾਨੂੰ ਦੱਸਿਆ ਇਹਨੂੰ ਕਿਤੇ ਉਹਨਾਂ ਨੂੰ ਇਹਨੂੰ ਪਤਾ ਲੱਗ ਗਿਆ ਅੰਦਰ ਵੀ ਬਾਹਰ ਰੌਲਾ ਪੈਣ ਲੱਗ ਗਿਆ, ਕੋਠੇ ਤੇ ਬੁੜੀਆਂ ਖੜੀਆਂ, ਇਹਨੇ ਅੰਦਰੋਂ ਮਾਂ ਦੇ ਪੁੱਤ ਨੇ ਖਿੱਚਦੀ ਸਪੀਡ, ਨੰਗਾ ਹੀ ਭੱਜ ਗਿਆ।
ਮਤਲਬ ਕਹਿੰਦੇ 2 ਸਾਲ ਕੋਈ ਗਵਾਂਢੀ ਨਹੀਂ ਬੋਲਿਆ। ਉਸ ਤੋਂ ਬਾਅਦ ਜਦੋਂ ਇਹ ਇੱਕ ਦਿਨ ਇਹ ਅੜਿੰਗੀ 'ਚ ਫਸ ਗਿਆ, ਉਹਦੇ ਬਸ ਦੁਪਹਿਰਾ ਸੀ ਪੂਰਾ ਤੇ ਇਹਦੇ ਪਿੱਛੇ ਲੋਕ ਭੱਜੇ ਸੀਗੇ। ਉਹ ਸੱਚ ਗੱਲ ਆ, ਇਹਦੇ ਪਿੱਛੇ ਭੱਜੇ ਸੀ?
ਬਈ ਇਹਦੇ ਜਦੋਂ ਨਿਕਲ ਕੇ ਯਾਰ, ਇਹ ਕੱਲੀ ਨੀਕਰ ਚ ਸੀ ਜਦੋਂ ਭੱਜਿਆ ਇਹ, ਡਰਦਾ ਮਾਰਾ ਭੱਜ ਗਿਆ। ਜੇ ਤਾਂ ਅੰਦਰੋਂ ਆਦੇ ਲੀੜੇ ਕੱਪੜੇ ਪਾ ਕੇ ਆਉਂਦਾ, ਅਗਲਾ ਕਹਿੰਦਾ ਮੈਂ ਬਈ ਮੈਂ ਕੋਈ ਕੰਮ ਕਰਨਾ ਜਾਂ ਹੋਰ ਆ, ਫਿਰ ਤਾਂ ਗੱਲ ਵੱਖ ਸੀ। ਇਹ ਜਦੋਂ ਕਹਿੰਦੇ ਹੁੰਦੇ 100 ਦਿਨ ਚੋਰ ਦਾ ਇੱਕ ਦਿਨ ਸਾਧ ਦਾ ਤਾਂ ਆਉਂਦਾ ਹੀ ਆਉਂਦਾ, ਕੋਈ ਵੀ ਮਰਜ਼ੀ ਗਲਤ ਕੰਮ ਕਰ ਲੈ, ਇੱਕ ਦਿਨ ਫੜਿਆ ਤਾਂ ਜਾਂਦਾ ਹੀ ਜਾਂਦਾ ਹਨਾ। ਜਦੋਂ ਇਹਨੂੰ ਹੁਣ ਮੰਨ ਕੇ ਚੱਲ ਵੇਖਿਆ, ਉਹਨਾਂ ਬੁੜੀਆਂ ਨੇ ਜਦੋਂ ਰੌਲਾ ਪਾਇਆ, ਮੈਂ ਇਹਦੇ ਮਗਰ ਭੱਜ ਲਿਆ। ਹੁਣ ਮੈਨੂੰ ਤਾਂ ਕੋਈ ਗੱਲ ਦਾ ਪਤਾ ਨਹੀਂ ਸੀ, ਬਸ ਐਂ ਸੀਗਾ ਵੀ ਇਹਨਾਂ ਦੇ ਘਰੋਂ ਇਹ ਬਿਨਾਂ ਕੱਪੜਿਆਂ ਤੋਂ ਨਿਕਲਿਆ।
ਜਦੋਂ ਮੈਂ ਮਗਰ ਭੱਜਿਆ, ਇਹਨੂੰ ਫੜਿਆ, ਠੀਕ ਆ। ਇਹ ਇੰਨਾ ਕੁ ਡਰਿਆ ਵਾ ਸੀ ਮੈਨੂੰ, ਇਹ ਮੈਨੂੰ ਕਹਿੰਦਾ ਬਾਈ ਮੇਰੇ ਮਾਰੀ ਨਾ, ਮੈਥੋਂ ਗਲਤੀ ਹੋ ਗਈ। ਮੈਂ ਕਿਹਾ ਗਲਤੀ ਤਾਂ ਦੱਸ ਕਾਹਦੀ ਹੋ ਗਈ? ਮੈਂ ਤਾਂ ਜਦੋਂ ਬਾਅਦ ਚ ਲੈ ਕੇ ਆਇਆ ਘਰ ਬਾਹਰ ਕੋਲੇ ਖਿੱਚ ਕੇ, ਉਹਨਾਂ ਦੀਆਂ ਬੁੜੀਆਂ ਨੇ ਜਦੋਂ ਦੱਸਿਆ ਵੀ ਇਹਨੂੰ 2 ਸਾਲ ਹੋ ਗਏ ਵੀ ਇੱਥੇ ਖੇ ਖਾਂਦਾ, ਧੱਕੇ ਖਾਂਦਾ। ਇਹ ਮੈਨੂੰ ਪੁੱਛਿਆ, ਕਹਿੰਦਾ ਮੈਂ ਤਾਂ ਉਹਨਾਂ ਦਾ ਏਸੀ ਲੋਡ ਕਰਨ ਆਇਆ। ਯਾਰ ਲੀੜੇ ਲਾ ਕੇ ਕਿਹੜਾ ਏਸੀ ਲੋਡ ਹੁੰਦਾ ਹੁੰਦਾ?
ਲੀੜੇ ਲਾ ਕੇ ਏਸੀ ਸਹੀ ਕਰੀ ਜਾਂਦਾ ਸੀ ਉਹਨਾਂ ਦੇ ਘਰੇ?
ਨਹੀਂ ਬਈ, ਏਦਾਂ ਦੀ ਗੱਲਬਾਤ।
ਕਰਨ ਕੀ ਗਿਆ ਸੀ ਉਹਨਾਂ ਦੇ ਘਰੇ ਤੂੰ?
ਉਹ ਬਈ ਮੈਨੂੰ ਮੈਨੂੰ ਬਈ ਉਹ ਕੁੜੀ ਨੇ ਫੋਨ ਲਾਇਆ ਹੈਗਾ।
ਇੱਧਰ ਨੂੰ ਹੋ ਮਾੜਾ ਜਿਹਾ।
ਮੈਂ ਵੀਰੇ ਆਪਦਾ ਠੀਕ ਹੈ ਦੁਕਾਨ ਤੇ ਹੈਗਾ, ਕੰਮ ਕਰੀ ਜਾਂਦਾ ਹੈਗਾ। ਮੈਨੂੰ ਕਹਿੰਦੀ ਵੀਰੇ, ਕਹਿੰਦੀ ਸਾਡਾ ਏਸੀ ਲੋਟ ਕਰ ਜਾ ਤੂੰ। ਮੈਂ ਬਈ ਹਜੇ ਨਾ ਠੀਕ ਹੈ, ਮੇਰੇ ਕੋਲ ਟਾਈਮ ਹੈ ਨਹੀਂਗਾ। ਵੀ ਉਹਨੂੰ ਮੈਂ ਆਖਿਆ ਵੀ 2:30 ਵਜੇ ਆ ਜਾਊਂਗਾ, ਠੀਕ ਹੈ। 2:30 ਵਜੇ ਸਾਰੇ ਸੁੱਤੇ ਪਏ ਹੁੰਦੇ ਆ ਬਈ ਯਾਰ। ਮੈਂ ਉਹਨਾਂ ਦੇ ਘਰੇ ਵਗ ਗਿਆ ਤੇ ਉਹ ਮੈਨੂੰ ਕਹਿੰਦੀ ਵੀ ਬੈਠੋ ਜਾ ਕੇ ਤੁਸੀਂ, ਕਹਿੰਦੀ ਏਸੀ ਦੇਖੋ। ਮੈਂ ਏਸੀ ਖੋਲ ਲਿਆ, ਉੱਥੇ ਕਮਰੇ 'ਚ ਗਰਮੀ ਬੜੀ ਸੀਗੀ ਬਈ ਯਾਰ, ਹੁਣ ਮੈਂ ਕੀ ਕਰਦਾ? ਤੇ ਮੈਂ ਇਕੱਲਾ ਕੁੜਤਾ ਲਾਇਆ ਹੈਗਾ, ਸਾਰੇ ਨਹੀਂ ਲਾਏ ਹੈਗੇ ਲੀੜੇ। ਮੈਂ ਵੀ ਜੇ ਇੱਥੇ ਕਿਸੇ ਨੂੰ ਪਤਾ ਲੱਗ ਗਿਆ ਐਵੇਂ ਮੁੜ ਕੇ ਗਲਤਫਹਿਮੀ ਹੋ ਜਾਊਗੀ। ਤੇ ਮੁੜ ਕੇ ਇਹ ਆ ਗਿਆ ਬਾਹਰ ਉੱਥੇ।
ਨਹੀਂ, ਇੱਕ ਮਿੰਟ ਬਈ, ਇਹ ਕਹਿੰਦਾ ਏਸੀ ਲੋਡ ਕਰਦਾ ਸੀਗਾ, ਕੁੜਤਾ ਲਾਇਆ ਸੀ, ਪਜਾਮਾ ਵੀ ਇਹਦਾ ਲਾਇਆ ਵਾ ਸੀਗਾ, ਤੇ ਏਸੀ ਦੇ ਵਿੱਚੋਂ ਭਰੰਡਾ ਨਿਕਲ ਗਿਆ ਜਿਹੜਾ ਇਹ ਘਰੋਂ ਭੱਜਿਆ ਇਹ।
ਕਰਨ ਤੂੰ ਏਸੀ ਗਿਆ ਸੀ ਠੀਕ ਕਰਨ ਤੇ ਫਿਰ ਭੱਜਿਆ ਕਾਹਤੋਂ ਸੀ ਜੇ ਤੂੰ ਗਲਤ ਹੈ ਨਹੀਂ ਸੀਗਾ?
ਬਾਈ ਯਾਰ ਭੱਜਣਾ ਮੈਂ ਤਾਂ ਸੀਗਾ ਵੀ ਉੱਥੇ ਲੋਕ ਭਾਣ ਐਂ ਇਕੱਠੇ ਹੋ ਗਏ ਜਿਵੇਂ ਭਾਣਾ ਕਿਸੇ ਦੀ ਮਰਗ ਹੋਈ ਹੁੰਦੀ ਆ।
ਜੇ ਤੂੰ ਸੱਚ ਸੀਗਾ ਫਿਰ ਭੱਜਿਆ ਕਿਉਂ? ਉਹੀ ਗੱਲ ਪੁੱਛੇ, ਤੂੰ ਭੱਜਿਆ ਕਦੋਂ ਫਿਰ?
ਲੋਕ ਨਾ ਵੀ ਉੱਥੇ ਟੰਬੇ ਚੱਕੇ ਜਾਂਦੇ। ਮੈਂ ਤਾਂ ਆਪਦੇ ਸੱਚ ਤੇ ਖੜਾ ਸੀਗਾ ਨਾ, ਮੈਂ ਤਾਂ ਆਪਦਾ ਕੰਮ ਕਰਨਾ ਹੈਗਾ। ਪੰਜ ਮੇਰੇ ਨਾਲ ਸੰਦ ਵੀ ਉੱਥੇ ਰਹਿ ਗਏ 10-20 ਹਜ਼ਾਰ ਦੇ।
ਸੰਦ ਵੀ ਰਹਿ ਗਏ ਉੱਥੇ?
ਹੋਰ।
ਏਸੀ ਠੀਕ ਕਰਨ ਗਿਆ ਸੀ?
ਹਾਂ।
ਸੱਚੀ ਗੱਲ ਆ? ਤੇ ਬੁੜੀ ਕੋਠੇ ਤੇ ਕੀ ਕਰਦੀ ਸੀ ਬਈ?
ਸੱਚੀ ਗੱਲ।
ਬੁੜੀਆਂ ਬਈ, ਬੁੜੀਆਂ ਨੂੰ ਪਤਾ ਸੀ ਉਹਨਾਂ ਨੂੰ, ਠੀਕ ਆ। ਉਹ ਗੁਆਂਢੀਆਂ ਦੇ ਬੁੜੇ, ਜਦੋਂ ਮੈਨੂੰ ਉਹਨੇ ਬੁੜੀਆਂ ਕਿਹਾ ਫੜੀ, ਭੱਜਣ ਨਾ ਦੇਈ ਇਹਨੂੰ।
ਬੁੜੀ ਵਿੱਚ ਬੋਲੀ ਵੀ ਸੀਗੀ ਭੱਜ ਜਾ।
ਦੋ ਬੁੜੀਆਂ, ਇੱਕ ਬੁੜੀ ਸੀ, ਦੋ ਕੁੜੀਆਂ ਵੀ ਆ, ਠੀਕ ਆ। ਉਹ ਵੀਡੀਓ ਬਣਾਈ ਜਾਂਦੀਆਂ ਸਾਰਾ ਕੁਝ ਆ। ਇਹਨੂੰ ਜਦੋਂ ਕਿਹਾ ਭੱਜ ਗਿਆ, ਭੱਜ ਗਿਆ ਹਨਾ, ਵੀ ਇਹਦੇ ਬਿਨਾਂ ਇਹ ਕੱਲਾ ਦਾ ਪਜਾਮਾ ਵੀ ਨਹੀਂ ਸੀ ਪਾਇਆ, ਕੱਲੀ ਨਿੱਕਰ ਚ ਸੀ ਇਹ। ਇਹਨੂੰ ਆਪ ਨੂੰ ਸ਼ਰਮ ਚਾਹੀਦੀ ਆ, ਠੀਕ ਆ। ਉਹ ਮੈਨੂੰ ਜਦੋਂ ਉਹਨਾਂ ਨੇ ਕਿਹਾ, ਮੈਂ ਫਿਰ ਉਹਨਾਂ ਨੂੰ ਪੁੱਛਿਆ ਤੁਹਾਨੂੰ ਕੀ ਸ਼ੱਕ ਪਿਆ ਇਹ ਤੇ? ਉਹ ਕਹਿੰਦੀ ਵੀ ਇਹ ਹਰ ਰੋਜ਼ ਦਾ ਕੰਮ ਹੀ ਹੈ ਇਹਦਾ, ਵੀ ਬੰਦੇ ਇਹਦੇ ਜਿਹੜਾ ਘਰ ਵਾਲਾ ਜਾਂ ਹੋਰ ਆ, ਇਹ ਕੰਮਾਂ ਧੰਦਾ ਤੇ ਲੱਗੇ ਵੇ ਆ, ਇਹ ਇਕੱਲੀ ਘਰੇ ਹੁੰਦੀ ਆ, ਇਹਨੂੰ ਤੀਜੇ ਦਿਨ ਸੱਦ ਲੈਂਦੀ ਆ।
ਤੇ ਸੱਦਿਆ ਉਹਨੇ ਹੋਊਗਾ।
ਕੁੜੀ ਨੇ ਸੱਦਿਆ ਜਿਹੜੀ ਘਰ ਦੀ ਉਹਨਾਂ ਦੀ। ਮੈਂ ਉਹ
ਦੋਸਤੋ, ਇਹ ਉਹ ਮੁੰਡਾ ਜਿਹੜਾ ਭੱਜਿਆ ਸੀਗਾ, ਤੁਸੀਂ ਦੇਖ ਲਓ, ਧਿਆਨ ਨਾਲ ਵੇਖ ਲਓ, ਇਹ ਉਹ ਮੁੰਡਾ ਸੀ ਜਿਹੜਾ ਨੰਗਾ ਭੱਜਿਆ ਸੀਗਾ, ਨੀਕਰ 'ਚ ਭੱਜਿਆ ਸੀ ਕੱਲਾ। ਤੇ ਆਵਾਜ਼ ਵੀ ਵੀਡੀਓ ਦੇ ਵਿੱਚ ਤੁਸੀਂ ਸੁਣੀ ਹੋਊਗੀ, ਐ ਕਿਹਾ ਉਹ ਭੱਜ ਗਿਆ, ਭੱਜ ਗਿਆ, ਭੱਜ ਗਿਆ। ਲੋਕ ਉਹਦੇ ਪਿੱਛੇ ਲੱਗੇ, ਤਿੰਨ ਚਾਰ ਮੁੰਡੇ ਵੀ ਲੱਗੇ ਸੀ, ਜਿਨ੍ਹਾਂ ਵਿੱਚੋਂ ਇਹ ਮੁੰਡਾ ਸੀਗਾ ਨਾਲ ਜਿਹੜਾ ਭੱਜਿਆ ਸੀਗਾ। ਜੇ ਇਹ ਜਦੋਂ ਇਹਨੂੰ ਫੜ ਕੇ ਲਿਆਂਦਾ ਤੇ ਇਹ ਕਹਿੰਦਾ ਮੈਂ ਤਾਂ ਏਸੀ ਠੀਕ ਕਰਨ ਆਇਆ ਸੀ। ਹੁਣ ਮੈਨੂੰ ਇਹ ਦੱਸੋ ਗੱਲ, ਇਹ ਕਹਿੰਦਾ ਏਸੀ ਠੀਕ ਕਰਨ ਆਇਆ ਸੀ, ਮੈਨੂੰ ਫੋਨ ਆਇਆ ਸੀ ਬੁੜੀ ਦਾ ਵੀ ਐਂ ਕਰਕੇ ਸਾਡੇ ਘਰੇ ਏਸੀ ਠੀਕ ਕਰਕੇ ਜਾ। ਤੇ ਮੈਂ ਜਦੋਂ ਏਸੀ ਠੀਕ ਕਰਨ ਗਿਆ, 2:30 ਵਜੇ ਗਿਆ, ਸਾਰੇ ਸੁੱਤੇ ਪਏ ਸੀ। ਤੇ ਜਾ ਕੇ ਮੈਂ ਕੀ ਕੀਤਾ, ਕਮਰੇ ਦੇ ਵਿੱਚ ਜਾ ਵੜਿਆ, ਉੱਥੇ ਗਰਮੀ ਵਾਲੀ ਸੀਗੀ। ਕਰਨ ਤੂੰ ਏਸੀ ਠੀਕ ਕਰਨ ਆਇਆ ਤੇ ਕੱਪੜੇ ਕਾਹਤੋਂ ਲਾਈ ਜਾਂਦਾ? ਇਹ ਕਹਿੰਦਾ ਮੈਂ ਸ਼ਰਟ ਲਾਈ, ਕੁੜਤਾ ਲਾਇਆ ਤੇ ਪਜਾਮਾ ਵੀ ਇਹਦਾ ਲਿਆ ਹੋਇਆ ਸੀਗਾ। ਤੇ ਬੁੜੀ ਇੱਕ ਕੋਠੇ ਤੇ ਚੜੀ ਹੋਈ ਸੀ ਜਿਹੜੀ ਕਹਿੰਦੀ ਸੀ ਭੱਜ ਜਾ। ਜਦੋਂ ਉਹਨੇ ਇਹ ਗੱਲ ਕਹੀ ਤੇ ਬਾਅਦ ਚ ਲੋਕਾਂ ਨੇ ਵੀ ਕਿਹਾ ਭੱਜ ਗਿਆ, ਭੱਜ ਗਿਆ, ਭੱਜ ਗਿਆ। ਤੇ ਇਹਨੂੰ ਫੜਨ ਲਈ ਪਿੱਛੇ ਜਦੋਂ ਪਏ ਆ ਤੇ ਇਹਨੂੰ ਜਦੋਂ ਫੜ ਲਿਆ, ਇਹ ਕਹਿੰਦਾ ਏਸੀ ਠੀਕ ਕਰਨ ਆਇਆ। ਅੱਛਾ, ਏਸੀ ਦਾ ਕੰਮ ਆ ਤੇਰਾ?
ਹਾਂ ਬਈ, ਏਸੀਆਂ ਦਾ ਕੰਮ ਆ।
ਕਿੰਨੇ ਦੇ ਕਿੰਨੇ ਦੇ ਸੰਦ ਰਹਿ ਗਏ ਤੇਰੇ ਉੱਥੇ?
10-20 ਹਜ਼ਾਰ ਦੇ ਰਹਿ ਗਏ ਬਈ ਯਾਰ।
ਤੈਨੂੰ ਸੱਚੀ ਲੱਗਦਾ ਬਈ ਇਹ ਏਸੀ ਠੀਕ ਕਰਨ ਆਇਆ ਸੀਗਾ?
ਕੁਛ ਨਹੀਂ, ਏਸੀ ਉਸੀ ਠੀਕ ਕਰਨ ਆਇਆ।
ਤੇ ਜਿਹੜੇ ਇਲਜ਼ਾਮ ਇਹ ਲਾਈ ਜਾਂਦਾ ਵੀ 2 ਸਾਲ ਹੋ ਗਏ ਤੈਨੂੰ ਆਉਂਦੇ ਨੂੰ ਤੇ 2 ਸਾਲ ਦਾ ਏਸੀ ਠੀਕ ਕਰੀ ਜਾਂਦਾ।
ਮੇਰੀ ਗੱਲ ਸੁਣ ਬਾਈ, ਮੈਨੂੰ ਠੀਕ ਆ 2 ਸਾਲ ਹੋ ਗਏ ਇਹਨਾਂ ਦੇ ਘਰੇ ਆਉਂਦੇ ਨੂੰ, ਇਹ ਤੀਵੀਂ ਦੇ, ਠੀਕ ਆ। ਪਹਿਲਾਂ ਨਹੀਂ ਆਏ ਕਿਤੇ ਲੋਕਾਂ ਨੇ ਕਹਿਤਾ, ਹੁਣੀ ਇਹਨਾਂ ਨੂੰ ਭੈਣ ਚੋ ਗੱਲ ਲੱਭੀ ਸੀਗੀ। ਲੋਕਾਂ ਦੇ ਮੈਂ ਏਸੀ ਠੀਕ ਕਰਦਾ, ਹੋਰ ਨੇ ਕਹਿ ਦਿੰਦੇ ਐ ਫਿਰ।
ਨਹੀਂ, ਦੁਪਹਿਰੇ ਜਦੋਂ ਬੰਦੇ ਘਰੇ ਹੁੰਦੇ ਆ ਉਦੋਂ ਆ ਤੂੰ, ਤੇ ਤੂੰ ਤਾਂ ਦੁਪਹਿਰੇ ਆਇਆ ਇਹਨਾਂ ਦੇ ਘਰੇ।
ਬਾਈ ਉਹ ਮੇਰੇ ਕੋਲ ਟਾਈਮ ਹੀ ਉਦੋਂ ਲੱਗਿਆ ਹੈਗਾ, ਮੈਨੂੰ ਕਿਹੜਾ ਹੁਣ ਪਤਾ ਹੈਗਾ ਵੀ ਉਹਨਾਂ ਦੇ ਘਰੇ ਕੋਈ ਹੋਊਗਾ ਕਿ ਨਹੀਂ।
ਜਦੋਂ ਤੈਨੂੰ ਪਤਾ ਵੀ ਗਰਮੀ ਆ ਹਨਾ, ਵੀ ਗਰਮੀ ਆ, ਗਰਮੀ 'ਚ ਆਪਾਂ ਤੂੰ ਆਇਆ ਤੇ ਉਹਨਾਂ ਦੇ ਘਰੇ ਕੱਪੜੇ ਲਾਉਣ ਦਾ ਤਾਂ ਕੋਈ ਤੇਰਾ ਹੱਕ ਹੈ ਨਹੀਂ ਸੀਗਾ। ਕਿਸੇ ਦੇ ਘਰੇ ਆਪਾਂ ਜਾਂਦੇ ਆ ਕੱਪੜੇ ਲਾਉਣੇ ਆ?
ਬਾਈ ਗਰਮੀ
ਨਹੀਂ, ਤੂੰ ਮੈਨੂੰ ਦੱਸ ਕੱਪੜੇ ਲਾਉਣੇ ਆਪਾਂ ਕਿਸੇ ਦੇ ਘਰੇ?
ਨਾ, ਨਾ।
ਫੇਰ ਤੂੰ ਕੱਪੜੇ ਕਾਹਤੋਂ ਲਾਏ?
ਗਰਮੀ ਵਾਲੀ।
ਉਹਨਾਂ ਦੇ ਘਰੇ ਬੁੜੀਆਂ ਸੀਗੀਆਂ, ਤੈਨੂੰ ਸ਼ਰਮ ਨਹੀਂ ਆਈ?
ਉਹ ਯਾਰ ਬਸ ਬਾਈ ਯਾਰ ਹੁਣ ਇਹਦੇ
ਸਿੱਧਾ ਕਹਿ ਦੇ ਵੀ ਮੈਂ ਗਲਤ ਸੀਗਾ, ਮੈਂ ਉਹਨੂੰ ਮਿਲਣ ਆਇਆ ਸੀਗਾ ਤਾਂ ਕਰਕੇ ਹੋ ਗਿਆ ਮੈਥੋਂ।
ਬਾਬਾ ਯਾਰ ਤਾਂ ਕਰ।
ਲੀੜੇ ਲਾਉਣ ਨੂੰ ਮੈਂ ਕਿਹਾ ਸਲਮਾਨ ਖਾਨ ਇਹ ਹੈ, ਲਾ ਕੇ ਲੀੜੇ ਕਹਿੰਦਾ ਮੈਂ ਏਸੀ ਲੋਡ ਕਰਦਾ। ਚੱਲ ਯਾਰ ਏਸੀ ਲੋਡ ਕਰੀ ਜਾਂਦਾ ਇਹ। ਅੰਦਰ ਇਹ ਜਾਂ ਕੀ ਏਸੀ ਨੇ ਕੋਈ ਛੇੜਤਾ ਇਹਨੂੰ ਵੀ ਜਿਹੜਾ ਭੱਜਿਆ ਅੰਦਰੋਂ ਇਹ। ਬੁੜੀ ਨੇ ਤਾਂ ਤੋਂ ਆਵਾਜ਼ ਦਿੱਤੀ ਤਾਂ ਹੀ ਭੱਜਿਆ, ਫਿਰ ਉਹਨੂੰ ਲੀੜੇ ਪਾਉਣ ਦਾ ਟਾਈਮ ਵੀ ਨਹੀਂ ਲੱਗਿਆ। ਫਿਰ ਜਦੋਂ ਮੈਂ ਮਗਰ ਭੱਜ ਕੇ ਫੜਿਆ, ਜਦੋਂ ਮੈਨੂੰ ਬੁੜੀ ਨੇ ਕਿਹਾ ਵੀ ਇਹਨੂੰ ਫੜੀ ਜਾਨ ਨਾ ਦੇਈ, ਜਦੋਂ ਮੈਂ ਇਹਦੇ ਮਗਰ ਗਿਆ ਜਾਂਦਾ ਹੀ ਮੇਰੇ ਥੱਲੇ ਪੈਰ ਐਂ ਬਹਿ ਗਿਆ, ਬਈ ਮੇਰੇ ਮਾਰੀ ਨਾ, ਕਹਿੰਦਾ ਗਲਤੀ ਹੋ ਗਈ। ਮੈਨੂੰ ਕੀ ਪਤਾ ਹੁਣ ਗਲਤੀ।
ਤੂੰ ਹੀ ਇਹਨੂੰ ਕੱਛਾਂ 'ਚੋਂ ਫੜ ਕੇ ਲਈ ਆਉਂਦਾ ਸੀ।
ਹਾਂ।
ਉਹ ਮੈਨੂੰ
ਅੱਛਾ ਬਈ, ਇਹੋ ਜਿਹਾ ਕਿਹੜਾ ਏਸੀ ਸੀਗਾ ਜਿਹੜਾ ਵੀ ਆਏ ਵਾਰੀ ਖਰਾਬ ਹੋ ਜਾਂਦਾ ਸੀਗਾ?
ਬਈ ਯਾਰ ਏਸੀ ਨਹੀਂ ਸੀ ਖਰਾਬ ਹੁੰਦਾ, ਜਨਾਨੀ ਕੋਈ ਖਰਾਬ ਹੁੰਦੀ ਸੀਗੀ, ਠੀਕ ਆ ਨਾ। ਅੱਖ ਮਟੱਕਾ ਕਰਦੀ ਸੀ ਨਾ, ਫੋਨ ਲਾਉਂਦੀ ਸੀਗੀ। ਹਫ਼ਤੇ 'ਚ 3 ਦਿਨ ਏਸੀ ਕੌਣ ਲੋਡ ਕਰਦਾ? ਹਾਂ, ਏਸੀ ਦੀ ਰਿਪੇਅਰ ਕਰਨ ਆਉਂਦਾ ਸੀ ਕਿ ਜਨਾਨੀ ਦੀ ਕਰਨ ਆਉਂਦਾ ਸੀ ਇਹ?
ਸੱਚ ਦੱਸ ਕੀ ਕਰਨ ਆਇਆ ਸੀ?
ਬਾਈ ਸੱਚ ਦੱਸਾਂ, ਮੈਨੂੰ ਉਹ ਜਨਾਨੀ ਸੱਦਦੀ ਸੀਗੀ ਯਾਰ ਬਾਈ।
ਹੈ?
ਉਹ ਜਨਾਨੀ ਨੇ ਸੱਦਦੀ ਹੁੰਦੀ ਬਸ ਬਾਈ ਯਾਰ ਹੁਣ ਫਿਰ ਜਦੋਂ ਇਹ ਸਾਰਾ ਪਤਾ ਹੀ ਲੱਗ ਗਿਆ ਫਿਰ ਬਾਈ ਯਾਰ।
ਤੇ ਹੁਣ ਕਦੋਂ ਮੰਨ ਗਿਆ?
ਤੇ ਹਾਂ ਕਿ ਉਹ ਮੈਨੂੰ ਫੋਨ ਲਾ ਕੇ ਐਂ ਆਖਿਆ ਕਰੇ ਵੀ ਕਦੇ ਸਾਡਾ ਇਨਵਰਟਰ ਖਰਾਬ ਆ, ਕਦੇ ਸਾਡੀ ਕਹਿੰਦੀ ਫਰਿੱਜ ਖਰਾਬ ਆ। ਹੌਲੀ ਹੌਲੀ ਉਹਨੇ ਕਹਿੰਦੀ ਮੇਰਾ ਨੰਬਰ ਲੈ ਲਿਆ ਤੇ ਨੰਬਰ ਲੈ ਲਿਆ ਜਦੋਂ ਬਾਈ ਉਹ ਮੈਨੂੰ ਫੋਨ ਲਾਉਣ ਲੱਗ ਗਈ। ਤੇ ਉਸ ਤੋਂ ਬਾਅਦ ਮੈਂ ਉਹਨੂੰ ਪੁੱਛਿਆ ਵੀ ਮੈਂ ਤਾਂ ਠੀਕ ਆ ਉਹ ਹਾਂ ਵੀ ਮੈਂ ਆਪਦਾ ਕੰਮ ਕਰਦਾ ਵਧੀਆ, ਤੂੰ ਮੈਥੋਂ ਕੀ ਲੈਣਾ। ਤੇ ਉਸ ਤੋਂ ਬਾਅਦ ਫਿਰ ਬਸ ਬਾਈ ਯਾਰ।
ਬਈ ਇਹ ਮੈਂ ਕੱਲ ਦੱਸਦਾ, ਇਹ ਫੜਿਆ ਨਹੀਂ ਸੀ ਜਾਂਦਾ। ਜਦੋਂ ਕਹਿੰਦੇ ਹੁੰਦੇ ਹੱਥ ਤੇ ਰੱਬ ਦਾ ਬੈਰ ਹੁੰਦਾ, ਇਹਨੇ ਹੱਥ ਚੱਕ ਲਈ, ਜਨਾਨੀ ਨੇ ਚੱਕ ਲਈ।
ਬੋਲਦਾ ਨਹੀਂ ਸੀ।
ਜਦੋਂ ਉਹ ਗੁਆਂਢੀਆਂ ਦੀ ਬੁੜੀ ਨੇ ਕਿਤੇ ਇਹਨੂੰ ਕਿਹਾ ਤੂੰ ਤੀਜੇ ਦਿਨ ਹੀ ਇਹਨਾਂ ਦੇ ਘਰੇ ਆ ਜਾਂਦਾ, ਇਹਦੀ ਮੰਨ ਲਓ ਉਹ ਕੁੜੀ ਉਹਦੀ ਬੁੜੀ ਨੇ ਘਰ ਵਾਲ ਨੂੰ ਦੱਸਿਆ, ਉਹ ਕਹਿੰਦਾ ਚੱਲ ਕੋਈ ਨਹੀਂ ਹਨਾ ਵੀ ਏਸੀ ਲੋਡ ਕਰਾਉਂਦੀ ਜਾਂ ਕੁਛ ਵੀ ਕਰਾਉਂਦੀ ਆ, ਬਹਾਨੇ ਮਾਰਦੀ, ਤੈਨੂੰ ਪਤਾ ਜਨਾਨੀ। ਇਹ ਉਹਨਾਂ ਨੂੰ ਝੱਗਾ ਚੱਕ ਕੇ ਲੰਘਦਾ ਹੁੰਦਾ ਸੀਗਾ ਜਿਹੜਾ ਕੁਛ ਉੱਥੋਂ ਹੁੰਦਾ ਮੈਂ ਤਾਂ ਚੱਲਿਆ।
ਵੀ ਕਰ ਲੋ ਮੇਰਾ ਕੀ ਕਰਦੇ ਝੱਗਾ ਚੱਕ ਕੇ ਲੰਘਦਾ ਸੀਗਾ?
ਹਾਂ ਬਾਈ।
ਤੇਰੇ ਮਾਰੀਆਂ ਨੇ ਕਿਸੇ ਨੇ?
ਨਾ।
ਇੰਨਾ ਕਿੰਨਾ ਕੁ ਤੂੰ ਹੰਕਾਰੀ ਸੀਗਾ ਜਿਹੜਾ ਤੂੰ ਐਂ ਕਰਕੇ ਲੰਘਦਾ?
ਉਹ ਜਨਾਨੀ ਸਹਿਮਤੀ ਦਿੰਦੀ।
ਤੇ ਹੁਣ ਕਾਹਤੋਂ ਖੜਾ ਫਿਰ ਨੀਨਾ ਹੋ ਗਈ?
ਉਹ ਜਨਾਨੀ ਸਹਿਮਤੀ
ਜਦੋਂ ਨੰਗਾ ਭਜਾਇਆ ਸੀ ਪਿੰਡ ਦੇ ਵਿੱਚ ਉਦੋਂ ਕਾਹਤੋਂ ਨਹੀਂ ਹਵਾ ਕੀਤੀ ਫਿਰ?
ਉਹ ਮੈਨੂੰ ਕਹਿੰਦੀ, ਮੈਂ ਕਹਿੰਦੀ ਤੇਰੇ ਨਾਲ ਖੜੀ ਆ, ਕੋਈ ਨਹੀਂ ਇਕੱਲੇ ਇਕੱਲੇ ਦਾ।
ਸਿਸਟਮ ਜਿਹੜਾ ਲੱਗਿਆ ਤੇਰੇ ਉਹ ਹਰੇਕ ਦੇ ਹੀ ਲੱਗਿਆ ਹੁੰਦਾ। ਝੱਗਾ ਚੱਕਣਾ ਕੋਈ ਇਨਸਾਨੀਅਤ ਕੋਈ ਮਰਦ ਵਾਲੀ ਗੱਲ ਨਹੀਂ।
ਇਹਦਾ ਗੱਲ ਤੇਰੀ ਸਹੀ ਆ, ਕੋਈ ਨਹੀਂ।
ਕੋਈ ਕੰਮ ਕਰਕੇ ਵਿਖਾਓ, ਕੋਈ ਜ਼ਰੂਰਤ ਵਾਲਾ ਕੰਮ ਕਰਕੇ ਵਿਖਾਓ। ਕਿਸੇ ਦੇ ਘਰੇ ਜਾਣਾ ਇਹ ਚੰਗੀ ਗੱਲ ਆ?
ਕੰਮ ਤਾਂ ਬਾਈ ਅਸੀਂ ਕਰੀ ਜਾਂਦੇ ਆ ਯਾਰ ਹੁਣ।
ਕੀ ਕੰਮ ਕਰਦਾ? ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਤੀਵੀਆਂ ਛੇੜਦੇ ਹੋ?
ਨਹੀਂ,
ਲੋਕਾਂ ਦੇ ਘਰ ਤੋੜਦੇ ਹੋ, ਇਹ ਕੰਮ ਆ ਤੁਹਾਡਾ?
ਤੋੜਦੇ ਆ, ਲੋਕਾਂ ਦੇ ਘਰ ਤੋੜਦੇ ਆ ਇਹ, ਲੋਕਾਂ ਦੀਆਂ ਤੀਵੀਆਂ ਛੇੜਦੇ ਆ ਇਹ।
ਇਹ ਕੰਮ ਆ ਇਹਨਾਂ ਦਾ।
ਇਹ ਕੰਮ ਆ ਇਹਨਾਂ ਦੇ। ਜਿਹੜਾ ਮਿਸਤਰੀ ਹੁੰਦਾ ਨਾ, ਉਹ ਅੱਖ ਪੱਟ ਕੇ ਨਹੀਂ ਜਨਾਨੀ ਵਾਲੇ ਝਾਕਦਾ ਹੁੰਦਾ। ਚੱਲ ਸਹੀ, ਅਗਲਾ ਕਹਿੰਦਾ ਮੇਰਾ ਕੰਮ ਤੇ ਇਫੈਕਟ ਪਊਗਾ।
ਕੰਮ ਗੱਲ ਕਿਵੇਂ ਹੋਈ ਸੀ ਤੇਰੀ?
ਬਈ ਮੈਂ ਉਹਨਾਂ ਦੇ ਘਰੇ ਆਉਂਦਾ ਹੈਗਾ, ਠੀਕ ਆ, ਏਸੀ ਲੋਡ ਕਰਨ ਕਿਤੇ, ਉਹ ਫਰਿੱਜ ਕਹਿੰਦੇ ਕਿ ਵੀ ਸਾਡਾ ਆਹ ਖਰਾਬ, ਆਹ ਖਰਾਬ ਆ, ਤੇ ਹੌਲੀ ਹੌਲੀ ਉਹਨੇ ਮੇਰਾ ਨੰਬਰ ਲੈ ਲਿਆ ਬਈ ਯਾਰ। ਇੱਥੇ ਬਸ ਹਾਂ, ਗੱਲ ਚੱਲ ਪਈ ਹੌਲੀ।
ਇੱਥੋਂ ਹੀ ਗੱਲ ਚੱਲ ਪਈ। ਕਹਿੰਦੇ ਵੀ ਤੇਰੀ ਘਰ ਵਾਲੀ ਵੀ ਤੈਨੂੰ ਛੱਡ ਕੇ ਤੁਰ ਗਈ, ਮਾਂ ਪਿਓ ਜਿਹੜੇ ਹੈਗੇ ਤੇਰੇ ਜਵਾਕ ਹੈਗੇ, ਉਹ ਵੀ ਤੈਨੂੰ ਜਾਣਨ ਨੂੰ ਹਟ ਗਏ।
ਹਾਂ ਬਈ, ਮੇਰੇ ਨਾਲ ਆਪ ਭਾਂਜ ਮੇਰਾ ਵਿਆਹ ਹੋਇਆ ਵਾ ਯਾਰ, ਮੇਰਾ ਵੀ ਘਰ ਪੱਟਿਆ ਗਿਆ।
ਨਹੀਂ, ਹੁਣ ਤੈਨੂੰ ਪਤਾ ਲੱਗ ਗਿਆ ਤੇਰਾ ਵਿਆਹ ਹੋਇਆ?
ਹਾਂ।
ਪਹਿਲਾਂ ਤੈਨੂੰ ਪਤਾ ਨਹੀਂ ਲੱਗਿਆ?
ਹੁਣ ਮੈਂ ਉਹਨੂੰ ਦੱਸਿਆ ਨਹੀਂ ਹੈਗਾ ਵੀ ਮੇਰਾ
ਹਜੇ ਵੀ ਤੇਰੀ ਜ਼ਬਾਨ ਨਾ, ਜ਼ਬਾਨ ਹਜੇ ਵੀ ਤੇਰੀ ਵੱਢਣ ਵਾਲੀ ਹੈ ਤੇ ਮੈਂ ਕਹਿੰਦਾ ਤੇਰੇ ਲਾਉਣ ਵਾਲੇ ਹਲੇ ਵੇਲੇ।
ਕਿਉਂ ਬਈ?
ਛਟਕਾ ਦਾ ਮੈਂ ਬਹੁਤ ਆ।
ਨਹੀਂ, ਤੈਨੂੰ ਸ਼ਰਮ ਨਹੀਂ ਆਈ? ਕਿਸੇ ਦੇ ਘਰੇ ਜਾਨਾ ਤੂੰ ਰਾਤ ਨੂੰ, ਦੁਪਹਿਰੇ ਜਾਨਾ। ਜੇ ਤੁਸੀਂ ਕੰਜਰਖਾਨਾ ਕਰਨਾ ਹੀ ਆ, ਹੋਟਲ ਬਥੇਰੇ ਪਏ ਆ, ਉੱਥੇ ਕਰ ਲਓ। ਤੁਹਾਨੂੰ ਪਤਾ ਨਹੀਂ ਗਲੀ ਦੇ ਵਿੱਚ ਕਿੰਨੇ ਘਰ ਆਉਂਦੇ ਆ, ਕਿੰਨੇ ਲੋਕਾਂ ਦੇ ਘਰ ਆ, ਕਿੰਨੀਆਂ ਕੁੜੀਆਂ ਹੁੰਦੀਆਂ ਉੱਥੇ। ਤੂੰ ਸ਼ਰੇਆਮ ਉਹਨਾਂ ਦੇ ਘਰੇ ਆ ਰਿਹਾ, ਸਾਰੇ ਲੋਕਾਂ ਨੂੰ ਪਤਾ ਹੁੰਦਾ। ਫਿਰ ਤੇਰੇ ਤੋਂ ਬਾਅਦ ਉਹ ਹੋਰ ਵੀ ਬੁੜੀਆਂ ਐ ਕਰਨਗੀਆਂ।
ਜਿਹੜੇ ਉਹ ਗੁਆਂਢੀ ਇਹਨਾਂ ਦੇ, ਉਹਨਾਂ ਦੇ ਦੋ ਕੁੜੀਆਂ ਨਿੱਕੀਆਂ ਨਿੱਕੀਆਂ, ਠੀਕ ਆ, ਉਹ ਕੀ ਵੇਂਦੀਆਂ?
ਇਸੇ ਕਰਕੇ ਹੋਊਗਾ ਕੰਮ।
ਹਾਂ, ਉਹ ਕੀ ਕਹਿੰਦੀਆਂ? ਜਿਹੜੀ ਹੁਣ ਉਹ ਬੁੜੀ ਆ, ਉਹਨੂੰ ਆਪਦੀ ਇੱਜ਼ਤ ਦੀ ਰੱਖਿਆ ਯਾਰ, ਆਪਦੀ ਧੀਆਂ ਦੀ ਤਾਂ ਉਹਨੂੰ ਫਿਕਰ ਪਈ ਆ, ਅੱਜ ਪਈ ਆ। 10 ਸਾਲ ਦੀ ਕੁੜੀ ਇੱਕ, ਇੱਕ 8 ਸਾਲ ਦੀ ਆ। ਫਿਕਰ ਆ ਨਾ ਉਹਦੀਆਂ ਧੀਆਂ ਦੀ ਇੱਜ਼ਤ ਦੀ। ਜੇ ਅੱਜ ਮੰਨ ਕੇ ਚੱਲ ਉਹ ਵੇਂਦੀਆਂ ਉੱਥੇ, ਇਹ ਵੜਦਾ, ਠੀਕ ਆ, ਇਹ ਉਹਨਾਂ ਨੂੰ ਵੇਖ ਕੇ ਝੱਗਾ ਚੱਕ ਦਿੰਦਾ ਸੀ। ਉਹ ਬੁੜੀ ਨੇ ਮੈਨੂੰ ਸਾਰਾ ਕੁਝ ਦੱਸਿਆ। ਝੱਗਾ ਚੱਕਦਾ ਸੀ, ਝੱਗਾ ਚੱਕਣ ਦਾ ਤਾਂ ਕੀ ਮਤਲਬ ਬਗਾਨੀ ਯਾਰ ਬੁੜੀ ਨੂੰ, ਠੀਕ ਆ। ਉਹ ਮੁੜ ਕੇ ਉਹ ਜਦੋਂ ਬੁੜੀਆਂ ਕੋਠੇ ਤੇ, ਕੁੜੀਆਂ ਚੜ੍ਹਦੀਆਂ ਕੋਠੇ ਤੇ ਵੇਂਦੀਆਂ, ਉਹਨਾਂ ਨੂੰ ਪਤਾ ਹੁੰਦਾ ਵੀ ਭਾਈ ਇੱਥੇ ਇਹ ਮੁੰਡਾ ਕੱਲਾ, ਅੱਜ ਕੱਲੀ ਘੜੀ ਬੁੜੀ ਆ ਘਰੇ, ਉਹਦੇ ਕੋਲੇ ਕੀ ਲੈਣ ਚੱਲੇ।
ਨਹੀਂ, ਤੂੰ ਡੀਸੀ ਲੱਗਿਆ ਖੜਾ ਹੋਏ ਹੈਂ?
ਨਾ ਬਈ, ਡੀਸੀ ਕਿੱਥੇ ਨਾ ਨਾ।
ਡੀਸੀ ਖੜਾ ਤੂੰ? ਬੋਲਦਾ ਕਿਵੇਂ ਤੂੰ?
ਆਈਂ ਬੋਲੇਗਾ ਫਿਰ ਬਾਈ ਯਾਰ ਤੂੰ।
ਇਹਦੇ ਬਈ ਲਾਈਆਂ ਘੱਟ ਸੀ ਮੈਨੂੰ ਲੱਗਦਾ ਤੁਸੀਂ।
ਮੈਂ ਤਾਂ ਬਾਈ ਆਪਦੇ ਵੱਲੋਂ ਭੜਾਸ ਕੱਢ।
ਮੈਂ ਕਾਨੂੰਨ ਨੂੰ ਹੱਥ 'ਚ ਨਹੀਂ ਲੈਣਾ ਚਾਹੁੰਦਾ, ਨਹੀਂ ਤਾਂ ਤੇਰੇ ਮੈਂ ਇਹੋ ਜਿਹੇ ਛੋਡੇ ਲਾਉਂਦਾ, ਤੈਨੂੰ ਪਤਾ ਲੱਗ ਜਾਂਦਾ ਤੈਨੂੰ।
ਆਏ ਨਾ ਕਿਵੇਂ ਲਾਉਂਦਾ ਬਾਈ ਯਾਰ ਫਿਰ ਤੂੰ। ਮੈਂ ਕਿਹੜਾ ਬਾਈ ਉਹ ਕੀਤੀ ਆ ਯਾਰ ਫਿਰ, ਮੈਂ ਤਾਂ ਆਪਦਾ ਕੰਮ ਕਰਨ ਗਿਆ ਸੀਗਾ ਫਿਰ।
ਜਦ ਕੰਮ ਕਰਨ ਗਿਆ, ਭੈਣ ਦਾ ਕਿਹੜਾ ਕੰਮ ਹੁੰਦਾ ਇਹ?
ਬਾਈ ਜੇ ਅਗਲੀ ਆਪ ਬੁਲਾਉਂਦੀ ਆ, ਫੇਰ ਹੀ ਮੈਂ ਗਿਆ ਹੈਗਾ।
ਬੁਲਾਉਂਦੀ ਆ ਨਾ ਬੰਦਾ ਤਾਂ ਇਹੋ ਜਿਹੇ ਦੁਕਾਨ ਵਾਲੇ ਜਿਹੜੇ ਇਹਨੂੰ ਵਾੜਦੇ ਯਾਰ।
ਕੋਈ ਉਹਨਾਂ ਦੇ ਵੀ ਲਵਾਂਗੇ ਗਿਣ ਗਿਣ ਬਦਲੇ, ਕੋਈ ਨਹੀਂ।
ਗਿਣ ਗਿਣ ਬਦਲੇ ਨਾਲੇ ਤੂੰ ਉੱਥੇ ਮਾਫੀਆਂ ਕਦੋਂ ਮੰਗਦਾ ਸੀ ਵੀ ਛੱਡ ਦੋ ਬਈ, ਛੱਡ ਦੋ?
ਕਿਹਨੇ ਮੰਗੀਆਂ ਯਾਰ ਬਾਈ ਯਾਰ?
ਕਿਉਂ ਮੰਗੀਆਂ ਨਹੀਂ ਤੂੰ ਮਾਫੀਆਂ? ਫਿਰ ਕੈਮਰੇ ਮੂਹਰੇ ਕੀ ਦਾਣੇ ਲੈਣ ਆਇਆ ਤੂੰ?
ਉਹਦਾ ਮੈਨੂੰ ਤਾਂ ਆਉਣਾ
ਜਦੋਂ ਤੇਰੀ ਘਰ ਵਾਲੀ ਰੁੱਸ ਕੇ ਜਾ ਵੜੀ, ਵੇਖ ਲਓ, ਤੇਰੀ ਘਰ ਵਾਲੀ ਰੁੱਸ ਕੇ ਜਾ ਵੜੀ, ਤੇਰੇ ਜਵਾਕ ਰੁੱਸ ਕੇ ਜਾ ਵੜੇ, ਤੇਰੇ ਮਾਂ ਪਿਓ ਰੁੱਸ ਕੇ ਜਾ ਵੜੇ, ਤੇ ਤੂੰ ਹੁਣ ਬਦਮਾਸ਼ ਬਣਦਾ।
ਮੇਰਾ ਨਾ ਬਾਈ ਯਾਰ ਘਰ ਪੱਟਿਆ ਗਿਆ।
ਘਰ ਪੱਟਿਆ ਗਿਆ, ਫਿਰ ਜ਼ਬਾਨ ਕਿਉਂ ਲੜਾਉਣਾ ਫਿਰ?
ਮੈਂ ਕਾਹਦਾ ਬਦਮਾਸ਼?
ਤੂੰ ਜ਼ਬਾਨ ਕਿਉਂ ਲੜਾਉਣਾ ਫਿਰ? ਜ਼ਬਾਨ ਕਿਉਂ ਲੜਾਉਣਾ?
ਚੱਲ ਕੋਈ ਨਹੀਂ ਬਾਈ ਯਾਰ, ਮੈਥੋਂ ਗਲਤੀ ਹੋ ਗਈ ਯਾਰ।
ਗਲਤੀ ਅੱਖਾਂ 'ਚ ਅੱਖਾਂ ਪਾ ਕੇ ਗਲਤੀ ਮੰਨਦੇ ਹੁੰਦੇ ਆ? ਨੀਵੀਂ ਤਾਂ ਤੇਰੇ ਅੱਖਾਂ 'ਚ ਪੈਂਦੀ ਨਹੀਂ।
ਗਲਤੀ ਹੋ ਗਈ ਬਾਈ ਯਾਰ, ਚੱਲ ਕੋਈ ਨਹੀਂ, ਮਾਫ ਕਰ ਦੇ ਮੈਨੂੰ।
ਮੇਰੀ ਗੱਲ ਸੁਣ।
ਉਹਦਾ ਘਰ ਵਾਲਾ ਬਾਈ।
ਮੈਂ ਤੈਨੂੰ ਦੱਸਦਾ, ਇੱਕ ਇਹ ਬਣਾਤੀ ਜੋੜੀ ਹਨਾ, ਇੱਕ ਅੰਨ੍ਹਾ ਇੱਕ ਕੋਹੜੀ। ਇੱਕ ਤਾਂ ਪਹਿਲਾਂ ਹੀ ਜਨਾਨੀ ਖਰਾਬ ਸੀ, ਉੱਤੋਂ ਇਹ ਜਿਹਾ ਜਾ ਕੇ ਜਦੋਂ ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਮਾੜਾ ਮੋਟਾ ਸੈਂਤੋ ਸੈਂਤੀ ਕਰਦਾ, ਤੇ ਉੱਥੇ ਫਿਰ ਬਾਈ ਤੈਨੂੰ ਪਤਾ ਹੀ ਹੈ, ਫਿਰ ਅੱਗ ਤਾਂ ਨਿਕਲੂਗੀ। ਜਦੋਂ ਨਿਕਲਦੀ ਹੈ, ਇਹ ਐਂ ਨਹੀਂ ਸੋਚਦੇ ਵੀ ਅਸੀਂ ਅੱਜ ਇਹਨਾਂ ਦੇ ਘਰੇ ਲੋਟ ਕਰਨ ਚੱਲੇ ਆ, ਏਸੀ ਕਰਦੇ ਹੋਰ ਆ। ਇੱਕ ਦਿਨ ਤਾਂ ਬੰਦਾ ਫੜਿਆ ਹੀ ਜਾਂਦਾ, ਜਿੰਨਾ ਮਰਜ਼ੀ ਇੱਕ ਇਸ਼ਕ ਤੇ ਮੁਸ਼ਕ ਕਿਤੇ ਲੁਕਿਆ ਨਹੀਂ, ਗੁੱਝਾ ਨਹੀਂ ਲੁਕਦਾ ਨਾ।
ਜਦੋਂ ਮੰਨ ਕੇ ਚੱਲੇ ਇਹਨੂੰ ਪਤਾ ਸੀ ਮੇਰੇ ਦੁਕਾਨਦਾਰੀ ਤੇ ਮੇਰੇ ਪਰਿਵਾਰ ਤੇ ਮਾੜਾ ਅਸਰ ਪਊਗਾ, ਜਦ ਇਹ ਉਹਨਾਂ ਦੀ ਜਨਾਨੀ ਦੇ ਵੀ ਮਾੜੀ ਅੱਖ ਰੱਖੀ, ਇਹਦੀ ਜਨਾਨੀ ਘਰੇ ਇਕੱਲੀ ਰਹਿੰਦੀ ਸੀ, ਉਹਦੇ ਤੇ ਨਹੀਂ ਅੱਖ ਰੱਖਦੇ।
ਜਿਹੜਾ ਇਹ ਤਿੰਗੜੀ ਜਾਂਦਾ, ਇਹ ਕਿਤੇ ਜਨਾਨੀ ਦੀ ਸ਼ੈ ਹੋ ਗਈ ਜਿਹੜੀ ਪਿੱਛੇ ਜਿਹਦੀ ਜਿੱਦ।
ਯਾਰ ਗੁਆਂਢੀਆਂ ਨੂੰ ਬੁੜੀਆਂ ਨੂੰ ਜਾਂ ਝੱਗੇ ਚੱਕਦਾ ਸੀ, ਉਹਦੀ ਸ਼ਹਿ ਨਹੀਂ ਚੱਕਦਾ ਸੀ ਇਹ। ਕਿਉਂ ਚੱਕਦਾ ਸੀ ਫਿਰ? ਬੰਦੇ ਨੂੰ ਮੰਨ ਲੈ ਕਿ ਪਿੰਡ ਦੇ ਦੂਜੇ ਪਾਸੋਂ ਆਉਂਦਾ ਤਾਂ ਡਰ ਹੁੰਦਾ ਅਗਲੇ ਨੂੰ ਵੀ ਕੋਈ ਡਾਂਗ ਨਾ ਮੋਰਾਂ 'ਚ ਮਾਰੇ। ਉਹਦੀ ਸ਼ਹਿ ਨਾਲ ਹੀ ਉਹ ਕੋਠੇ ਤੇ ਖੜੀ ਵਿਚਾਰੀ ਨੂੰ ਜਿਹੜੀ ਜਮਾ ਹੋ ਸੀਗੀ ਵੀ ਮੰਨ ਕੇ ਚੱਲ ਵੀ ਘਰ ਵਾਲਾ ਉਹਦਾ ਵਿਚਾਰਾ ਨਰਮ ਵਾਲਾ ਸੀ, ਬੋਲਦਾ ਨਹੀਂ ਸੀ, ਉਹਨੂੰ ਤਾਂ ਝੱਗੇ ਚੱਕਦਾ ਸੀ ਵੀ ਤੇਰੇ ਕਿਹੜਾ ਇਹਨੇ ਕੁਝ ਬੋਲਣਾ ਮੂਹਰੇ। ਉਹ ਤਾਂ ਅੱਜ ਕਿਤੇ ਮੌਕੇ ਤੋਂ ਵੀਡੀਓ ਬਣਾਉਂਦਾ।
ਅੱਛਾ, ਪੰਚਾਇਤ ਕੀਤੀ ਬਈ?
ਪੰਚਾਇਤ ਬਈ ਇਹਦੇ ਤਾਂ ਹੁਣ ਇਹਦੇ ਤਾਂ ਬਹੁਤ ਕੁਝ ਹੋਊਗਾ ਪੰਚਾਇਤ।
ਹਜੇ ਹੋਣਾ?
ਹਾਂ।
ਤੇ ਹੁਣ ਕੀ ਕਰੋਗੇ ਇਹਦਾ?
ਕੋਲੇ ਆ ਇਹਦਾ ਹਜੇ ਤੱਕ।
ਕੀ ਕਰੋਗੇ ਇਹਦਾ?
ਹਜੇ ਤੱਕ ਇਹਦਾ ਉਹਦੇ ਪਰਿਵਾਰ ਦੇ ਆਉਂਦੇ ਆ ਸਾਰੇ, ਉਹ ਹੱਥ ਹੌਲਾ ਕਰਨਗੇ। ਫਿਰ ਉਦੋਂ ਬਾਅਦ ਪੰਚਾਇਤ ਦੇ ਬੰਦੇ ਸੱਦੇ ਆ, ਉਹ ਦੱਸਣਗੇ ਕੀ ਕਰਨਗੇ। ਫਿਰ ਉਦੋਂ ਬਾਅਦ ਇਹਨੂੰ ਫੜਾਵਾਂਗੇ ਪੁਲਿਸ ਨੂੰ। ਚੱਲ ਆ ਜਾ, ਠੀਕ ਆ।
ਚਲੋ ਬਾਈ, ਧੰਨਵਾਦ। ਦੋਸਤੋ, ਤੁਸੀਂ ਵੀਡੀਓ ਵੇਖੀ ਹੋਊਗੀ, ਜਿਹੜਾ ਇਹ ਮੁੰਡਾ ਸੀਗਾ ਜਿਹੜਾ ਬੋਲ ਕੇ ਗਿਆ ਵੀ ਮੈਂ ਤਾਂ ਏਸੀ ਠੀਕ ਕਰਨ ਆਇਆ ਸੀ, ਮੇਰੀ ਕੋਈ ਗਲਤੀ ਨਹੀਂ ਸੀਗੀ। ਪਰ ਜਦੋਂ ਪਿੰਡ ਦੇ ਵਿੱਚ ਲਾਲਾ ਲਾ ਹੋ ਗਈ, ਭੱਜ ਗਿਆ ਭੱਜ ਗਿਆ ਹੋ ਗਈ, ਤੇ ਉਦੋਂ ਕਿਉਂ ਇਹ ਸੌਰੀ ਮੰਗਣ ਲੱਗ ਗਿਆ? ਕਿਉਂ ਕਹਿੰਦਾ ਵੀ ਮੇਰੇ ਮਾਰਿਓ ਨਾ, ਮੈਨੂੰ ਛੱਡ ਦਿਓ, ਮੈਨੂੰ ਛੱਡ ਦਿਓ, ਮੈਨੂੰ ਛੱਡ ਦਿਓ। ਤੀਵੀਂ ਤੀਵੀਆਂ ਕੋਠੇ ਤੇ ਚੜੀਆਂ ਸੀ, ਬੁੜੀਆਂ ਕੋਠੇ ਤੇ ਚੜੀਆਂ ਸੀ, ਜਨਾਨੀਆਂ ਵੀ ਖੜੀਆਂ ਸੀ, ਜਿੱਥੇ ਉਹਨੂੰ ਨੰਗਾ ਕਰਕੇ ਪਿੰਡ ਦੇ ਵਿਚਾਲੇ ਲੈ ਕੇ ਆਉਂਦੇ ਆ। ਸਾਰੀ ਗੱਲ ਉਹਨੇ ਦੱਸੀ ਹੈ ਵੀ ਮੇਰੇ ਨਾਲ ਹੋਇਆ ਕੀ ਸੀਗਾ, ਮੇਰੀ ਗਲਤੀ ਕੀ ਸੀਗੀ। 2 ਸਾਲ ਦਾ ਮੇਰਾ ਰਿਲੇਸ਼ਨ ਸੀਗਾ, ਮੇਰੇ ਦਾ ਘਰ ਪੱਟਿਆ ਗਿਆ, ਮੇਰੀ ਤਾਂ ਘਰ ਵਾਲੀ ਮੈਨੂੰ ਛੱਡ ਕੇ ਤੁਰ ਗਈ, ਮੇਰੇ ਜਵਾਕ ਮੈਨੂੰ ਜਾਣਨੋਂ ਹਟ ਗਏ, ਮੇਰੇ ਮਾਂ ਪਿਓ ਮੈਨੂੰ ਛੱਡ ਕੇ ਤੁਰ ਗਏ, ਮੇਰਾ ਕਸੂਰ ਕੀ ਸੀਗਾ? ਗੱਲ ਤਾਂ ਕਹਿੰਦਾ ਸਾਰਿਆਂ ਦੀ ਹੁੰਦੀ ਆ, ਪਰ ਜਿਹੜਾ ਮੁੰਡਾ ਨਾਲ ਆਇਆ ਸੀਗਾ ਉਹਨੇ ਸਾਰੀ ਗੱਲ ਦੱਸੀ ਵੀ ਗੱਲ ਬਾਤ ਕੀ ਹੋਈ ਸੀਗੀ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਜਦੋਂ ਤੁਸੀਂ ਵਿਆਹ ਕਰਾਉਣੇ ਹੋ ਤਾਂ ਵਿਆਹ ਉੱਥੇ ਕਰਾਓ ਜਿੱਥੇ ਤੁਹਾਨੂੰ ਪਤਾ ਹੁੰਦਾ ਵੀ ਇੱਥੇ ਅਸੀਂ ਵਾਸ ਲੈਣਾ। ਜ਼ਿਆਦਾ ਵਿਆਹ ਕਰਾਓ ਨਾ, ਤਲਾਕ ਦੇ ਦਿਓ, ਸਿੱਧੀ ਜੀ ਗੱਲ ਆ, ਠੀਕ ਹੈ। ਇਹੋ ਜਿਹੇ ਫੁੱਦੂ ਕੰਮਾਂ ਤੋਂ ਦੂਰ ਰਿਹਾ ਕਰੋ। ਸਾਰੀਆਂ ਕੁੜੀਆਂ, ਸਾਰੀਆਂ ਬੁੜੀਆਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇੱਜ਼ਤ ਤੋਂ ਬਗੈਰ ਇੱਥੇ ਕੋਈ ਕਿਸੇ ਦੇ ਨਾਲ ਨਹੀਂ ਖੜਦਾ, ਇੱਜ਼ਤ ਇੱਜ਼ਤ ਹੀ ਹੁੰਦੀ ਆ, ਠੀਕ ਹੈ। ਤੁਹਾਡੀ ਇੱਜ਼ਤ ਤੁਹਾਡੇ ਹੱਥ ਦੇ ਵਿੱਚ ਹੈਗੀ ਆ। ਬਾਹਲਾ ਕਹਿ ਦਈਏ ਵੀ ਖੰਡ ਬਾਹਲੀ ਮਿੱਠੀ ਵੀ ਮਾੜੀ ਹੁੰਦੀ ਹੈ ਤੇ ਥੋੜੀ ਜੀ ਘੱਟ ਵੀ ਮਾੜੀ ਹੁੰਦੀ ਹੈ। ਇਸ ਕਰਕੇ ਹਿਸਾਬ ਕਿਤਾਬ ਸਹੀ ਰੱਖਿਆ ਕਰੋ, ਪਿੰਡ ਦੇ ਵਿੱਚ ਇਹੋ ਜਿਹੇ ਕੰਮ ਨਾ ਕਰਿਆ ਕਰੋ। ਸਾਡੀ ਵੀਡੀਓ ਕੋ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਕੋ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।